ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੇ ਬਹੁਤ ਜ਼ਿਆਦਾ ਮੈਸੇਜ, ਟੈਲੀਫੋਨ ਕਾਕੇ ਬਾਰੇ ਆ ਰਹੇ ਆ ਅਤੇ ਅਸੀਂ ਵੀ ਲੱਗੇ ਹੋਏ ਹਾਂ ਭਾਈ। ਤੁਸੀਂ ਵੀ ਗਰੁੱਪਾਂ ਜਿਹੜੇ ਫੋਟੋ ਤੁਹਾਡੇ ਜੇ ਚਾਹੀਦੀ ਹੋਈ ਤਾਂ ਮੇਰੇ ਫੇਸਬੁੱਕ ਪੇਜ, ਇੰਸਟਾਗ੍ਰਾਮ ਪਰ ਪਾਈ ਹੋਈ ਆ, ਮੈਂ ਨੰਬਰ ਵੀ ਦਿੱਤਾ ਹੋਇਆ ਜੇ ਕੁਝ ਪਤਾ ਲੱਗਦਾ। ਅਤੇ ਹੁਣ ਮੇਰੇ ਦੋਸਤ ਮੋਟਰ ਪਰ ਸਾਰੇ ਇਕੱਠੇ ਬੈਠੇ ਅਤੇ ਇੱਕ ਮੈਨੂੰ ਇੱਕ ਦੋ ਮੈਨੂੰ ਕੰਮ ਹੈ ਛੋਟੇ ਮੋਟੇ ਜਿਹੇ, ਮੈਂ ਆਪਣਾ ਕੰਮ ਨਿਬੇੜਿਆ ਮੈਂ ਪਹਿਲਾਂ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਵੀ ਕਿਆ ਕਰੀਏ, ਬੈਠ ਕੇ ਸਲਾਹਾਂ ਬਾਤਾਂ ਕਰਦੇ ਹਾਂ। ਵੈਸੇ ਹੁਣ ਤਾਂ ਬਾਈ ਸਾਡੇ ਵੀ ਹੱਥ ਖੜ੍ਹੇ ਹੁੰਦੇ ਜਾਂਦੇ ਆ, ਹੁਣ ਤਾਂ ਦੁਆਵਾਂ ਰੱਬ ਅੱਗੇ ਅਰਦਾਸਾਂ ਕਰ ਸਕਦੇ ਹਾਂ ਵੀ ਸੁੱਖੀ ਸਾਂਦੀ ਆਪਣੇ ਘਰਾਂ ਆ ਜਾਵੇ। ਮੇਰਾ ਇੱਕ ਤਾਂ ਕਾਰਡ ਆਇਆ ਹੋਇਆ ਬੈਂਕ ਵਾਲਾ, ਉਹ ਲਿਆਉਣਾ, ਇੱਕ ਮੇਰੀ ਤਰੀਕ ਹੈ ਉੱਥੇ ਜਾਣਾ। ਉਹ ਕਰੋਨਾ ਕੇਸ ਵਾਲੀ ਇੱਕ ਹੋਰ ਕੇਸ ਹੈ, ਕੋਈ ਜ਼ਮੀਨ ਵਾਲੀ ਹੈ, ਉਹ ਉਹ ਚਲੋ ਤਾਂ ਆਪਣਾ ਹੀ ਹੈ। ਇੱਕ ਫਲੈਟ ਪਲਾ ਪਲਾਟ ਲੱਤਾ ਤਾ ਸ਼ਹਿਰ ਦੇ ਵਿੱਚ, ਉਹ ਕੋਈ ਜਗ੍ਹਾ ਦਾ ਥੋੜ੍ਹਾ ਬਹੁਤਾ ਰੌਲਾ, ਉਹਨੇ ਬੰਦੇ ਨੇ ਸਟੇ ਜਿਹੀ ਲੱਤੀ ਹੋਈ। ਮੈਂ ਚੱਲ ਉੱਥੇ ਪੀ ਜੀ ਸ਼ੀ ਜੀ ਬਣਾ ਦਈਏ ਮਾੜੀ ਜਿਹੀ, ਉਹਨੇ ਸਟੇਅ ਲੈ ਲਈ। ਦੱਸ ਉਹ ਹਾਲੇ ਮੈਂ ਦੱਸਣੀ ਦਾ ਇਹ ਕਰੀਏ ਯਾਰ, ਕੰਮ ਕਾਰ ਸਾਰੇ ਖੜ੍ਹ ਜਾਂਦੇ ਆ। ਉਹ ਗਾ ਕੰਮ ਇੱਦਾਂ ਸੜਕ ਦੇ ਵਿੱਚ ਆ ਗਈ ਜਗ੍ਹਾ ਇੱਦਾਂ, ਮੇਰੀ ਸੜਕ ਤਾਂ ਥੋੜ੍ਹੀ ਪਿੱਛੇ ਆ, ਜਿਹੜੀ ਉਹਦੀ ਸੜਕ ਵਾਲੀ ਜਗ੍ਹਾ ਉਹ ਕਹਿੰਦਾ ਪਿੱਛੇ ਨੂੰ ਬਰਾਬਰ ਵੰਡੋ। ਹੁਣ ਮੈਂ ਉਹ ਜਗ੍ਹਾ 'ਤੇ ਪੈਸੇ ਦਿੱਤੇ ਹੋਏ, ਜਿੱਦਾਂ ਚੌਰਸਖਾਨਾ ਇਹ ਜਗ੍ਹਾ 'ਤੇ, ਜਿੱਦਾਂ ਹੁਣ ਸਮਝ ਲੈ ਵੀ ਆਹ ਚੌਰਸਖਾਨੇ ਮੈਂ ਪੂਰੇ ਪੈਸੇ ਦਿੱਤੇ ਹੋਏ ਆ। ਉਹਨੇ ਕੇਸ ਕਰਿਆ ਵੀ ਜਗ੍ਹਾ ਪਿੱਛੇ ਨੂੰ ਬਰਾਬਰ ਵੰਡੋ, ਫਿਰ ਜਿਹੜੇ ਤਿੰਨ ਹਿੱਸੇ, ਉਹ ਜਗ੍ਹਾ ਦੇ ਤਿੰਨ ਹਿੱਸੇ ਆ, ਜਿਹੜਾ ਮੂਹਰਲਾ ਹਿੱਸਾ ਸੜਕ 'ਚ ਆ ਗਿਆ ਤਾਂ ਸੜਕ 'ਚ ਆ ਗਿਆ, ਅਤੇ ਉਹ ਕਹਿੰਦਾ ਹੁਣ ਜਿੰਨੀ ਜਿੰਨੀ ਜਗ੍ਹਾ ਪਿੱਛੇ ਨੂੰ ਘਟੀ ਬਰਾਬਰ ਪਿੱਛੇ ਨੂੰ ਵੰਡੋ। ਇਹ ਹੋਇਆ ਹੋਇਆ। ਅੱਜ ਦੇਖਦਾ ਕੀ ਕਹਿੰਦਾ ਵਕੀਲ, ਉਹ ਮਾੜੀ ਜਿਹੀ ਹਾਜ਼ਰੀ ਜਿਹੀ ਲੱਗ ਜਾਂਦੀ ਵੀ ਬੰਦਾ ਆ ਲਿਆ ਬਸ, ਹੋਰ ਤਾਂ ਕੁਛ ਨਹੀਂ ਹੈ। ਅਸੀਂ ਤਾਂ ਨੀਵਾਂ ਭਰਤੇ ਦੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਉਹਦੇ ਸਟੇਅ ਕਰ ਚੱਕਤੀ, ਨਹੀਂ ਤਾਂ ਕੱਦਾ ਹੁਣ ਨੂੰ ਬਣਾ ਦੇਣਾ ਤਾ ਯਾਰ। ਹਾਂ, ਇੱਕ ਜਗ੍ਹਾ ਹੋਰ ਵੀ ਦੇਖ ਕੇ ਆਉਣੀ ਆ, ਉੱਥੇ ਵੀ ਅੱਜ ਗੇੜਾ ਕੱਢ ਕੇ ਆਉਂਦਾ, ਮੈਂ ਜਾ ਕੇ ਆਉਂਦਾ। ਆ ਗਿਆ ਇੱਥੇ ਬੈਠੇ ਸਾਰੇ ਮੈਂ ਮੁੰਡੇ ਇਹ ਸਲਾਹਾਂ ਬਾਤਾਂ ਕਰ ਰਹੇ ਆ ਵੀ ਕੀ ਕੀਤਾ ਜਾਵੇ। ਮਿਲਦੇ ਉਹਨਾਂ ਨੂੰ, ਪੁੱਛਦੇ ਆ ਵੀ ਕੀ ਕਰਨਾ ਹੁਣ। ਆ ਬੈਠੇ ਸਾਰੇ। ਹਾਂ ਭਾਈ ਮੁੰਡਿਓ, ਫਿਰ ਅਗਲਾ ਵਿਚਾਰ ਕੀ ਆ?
ਕੁਛ ਨਹੀਂ ਬਾਈ, ਹੁਣ ਤਾਂ ਅੰਨੀ ਵਾਲ ਆ ਹੁਣ ਤਾਂ।
ਹੂੰ
ਹੁਣ ਤਾਂ ਸਬੂਤ ਮਿਲੂਗਾ ਕੋਈ,
ਹੂੰ
ਉੱਥੇ ਜਾਣਾ।
ਕਿਉਂ ਮਿਲੂਗਾ ਤਾਂ ਜਾ ਸਕਦੇ। ਹੁਣ ਇੱਕ ਨਾ ਜਿੱਥੇ ਜਿੱਥੇ ਜਾਈਏ ਜੀ।
ਇੱਕ ਗਰਮੀ ਵੀ ਬਹੁਤ ਆ, ਨਹਿਰਾਂ ਪਰ ਜਾਣ ਨੂੰ ਫਿਰਦੇ ਸੀ ਅਸੀਂ, ਉਹ ਪਹਿਲੇ ਗੋਤਾਖੋਰ ਨੂੰ ਨੰਬਰ ਦਿੱਤੇ ਹੋਏ ਆ ਤਕਰੀਬਨ ਸਭ, ਜਿੰਨੇ ਵੀ ਗੋਤਾਖੋਰ ਜਿੱਥੇ ਜਿੱਥੇ ਹੈਗੇ।
ਉੱਧਰ ਤਾਂ ਜਾਣਾ ਫੇਰ ਉੱਧਰ ਸਾਰਿਆਂ ਨਾਲ contact ਹੈ, ਸਵੇਰੇ ਫੋਟੋ ਆਈਆਂ ਉਹਦੇ ਚ ਉੱਧਰ ਦੇ ਤਾਂ ਉੱਧਰ ਦਾ ਕੋਈ ਨਹੀਂ ਕੋਈ ਹੱਸੀ ਹੈਗਾ।
ਹੂੰ ਹੂੰ ਹੂੰ। ਬੰਤ ਬਾਈ ਕਿਆ ਲੱਗਦਾ ਫਿਰ?
ਹੁਣ ਤਾਂ ਕਿਸੇ ਦਾ
ਬਾਈ ਇਹਦੀ ਇਹਦੀ ਗੁੱਸੇ ਦੀ ਉੱਤੀ ਵੀ ਲੱਗਦੀ ਮੈਨੂੰ, ਸਮਾਧੀ ਲਾਈ ਬੈਠਾ ਕਿਤੇ ਉਹ।
ਸਮਾਧੀ ਲਾਈ ਬੈਠਾ ਬੰਤ ਬਾਈ।
ਮੈਂ ਦੱਸਾਂ ਗੱਲ।
ਮੰਨ
ਕੁਛ ਯਾਰ ਹੁਣ ਕੋਈ ਨਾ ਟੈਨਸ਼ਨ ਆ, ਜਿੱਦਾਂ ਹੁਣ ਕੱਲ੍ਹ ਤੂੰ ਵੀ ਕਹਿੰਦਾ ਵੀ ਜਦੋਂ ਵਾਲਾਂ ਵਾਲ ਕਟਾਉਣੇ ਕੋਲ ਗਿਆ ਤਾਂ ਉਹ ਹਾਂ
ਮੈਂ ਖੁਸ਼ ਤਾਂ ਪੂਰਾ, ਹੱਸ ਕੇ ਗੱਲਾਂ ਕਰਕੇ ਆਇਆ।
ਕਿਉਂਕਿ ਨਾ ਜੇ ਕਿਸੇ ਨੇ ਬੰਦੇ ਨੇ ਕੋਈ ਕਾਂਡ ਕਰਨਾ ਹੁੰਦਾ, ਉਹਨੂੰ ਦਾੜੀ ਕਟਾਉਣੀ ਨਹੀਂ ਸੁੱਝਦੀ ਵੀ ਮੰਨ ਲਾ ਵੀ
ਉਹ ਹਾਂ, ਉਹ ਬੰਦਾ ਰਾਤ ਦਾ ਹੀ ਡਿਪਰੈਸ਼ਨ ਚ ਹੋਊਗਾ ਬਾਈ, ਉਹਨੇ ਸਵੇਰੇ ਉੱਠ ਕੇ ਨਹੀਂ ਜਾਣਾ ਵੀ ਮੈਂ ਦਾੜੀ ਕਟਾ ਕੇ ਆਵਾਂ, ਮੈਂ ਆਇਆ ਕਰਾਂ।
ਵੀ ਮੈਂ ਦਾੜੀ ਕਟਾ ਕੇ ਸੁਸਾਈਡ ਕਰਨ ਥੋੜੀ ਜਾਂਦਾ ਵੀ।
ਹਾਂ, ਗੱਲ ਤਾਂ ਉਹੀ ਹੈ ਵੀ ਸੱਜ ਧੱਜ ਕੇ ਸੁਸਾਈਡ ਕਰਨ ਜਾਣਾ।
ਫਿਰ ਸਾਰਾ ਸਮਾਨ ਲੈ ਕੇ ਨਹੀਂ ਜਾਂਦਾ ਅਗਲਾ, ਕੁਝ ਵੀ ਨਹੀਂ ਸੋਚਦਾ ਯਾਰ ਅਗਲੇ ਨੂੰ।
ਸਾਰਾ ਸਮਾਨ, ਲੈਪਟਾਪ।
ਜੇ ਮਰਨੇ ਚੱਲਿਆ ਉਹਨੂੰ ਐਂ ਥੋੜੀ ਵੀ ਮੈਂ ਲੈਪਟਾਪ ਵੀ ਲੈ ਜਾਵਾਂ, ਮੈਂ ਆਹ ਵੀ ਲੈ ਜਾਵਾਂ, ਮੈਂ ਆਹ ਵੀ ਲੈ ਜਾਵਾਂ। ਮਤੇ ਉਹਨੇ ਛੱਡਿਆ ਹੀ ਕੁਛ ਨਹੀਂ ਕੱਖ, ਸਾਰਾ ਕੁ ਆਪਣਾ ਅਕਾਊਂਟ ਡੇਲਾਂ ਡੂਲਾਂ ਕਾਪੀਆਂ ਕੂਪੀਆਂ ਕੁਛ ਵੀ ਨਹੀਂ ਛੱਡ ਕੇ ਗਿਆ ਉਹ।
ਮੈਂ ਕਹਿੰਦਾ ਬਾਈ ਮੈਨੂੰ ਤਾਂ ਲੱਗਦਾ ਸੀ I D ਦੇਖਦਾ ਹੁੰਦਾ ਬਹਿ ਕੇ, ਜਿਹੜੇ ਹਿਸਾਬ ਨਾਲ ਸਬੂਤ ਵੀ ਨਹੀਂ ਛੱਡਿਆ ਕੋਈ।
ਇੱਕ ਯਾਰ ਉਹ ਆ ਹੈ ਬਾਈ, ਕੱਲ ਹਨੀ ਨੂੰ ਬੰਦਾ ਮਿਲਿਆ ਤਾ ਇੱਕ,
ਹੂੰ
ਹਾਂ,
ਆਧਾਰ ਕਾਰਡ ਉਹਨੇ ਆਪਣਾ ਨੰਬਰ ਨਵਾਂ ਅਟੈਚ ਕਰਾਇਆ ਤਾ ਆਪਣਾ। ਇੱਕ ਨੰਬਰ ਅਟੈਚ ਹੁੰਦਾ ਨਾ, ਕੋਈ ਵੀ ਨੰਬਰ ਨੰਬਰ ਅਟੈਚ ਕਰਾਇਆ ਉਹਨੇ ਬਾਈ ਨਵਾਂ।
ਕੋਈ ਇਹ ਨਹੀਂ ਪਤਾ ਕਿਹੜਾ ਨਵਾਂ ਮਤਲਬ ਅਪਡੇਟ ਕਰਾਇਆ ਨੰਬਰ ਉਹਨੇ।
ਨੰਬਰ
ਜੇ ਆਪਾਂ ਤੇ ਉਹ ਲੁੱਕ ਕੇ ਸ਼ਾਂਤ ਬੈਠਾ, ਉਹਨੂੰ ਭੈਣ ਸਾਰਾ ਕੁਝ ਸੁਣ ਲੈਣਾ, ਭਰਾ ਵੀ ਪਤਾ ਲੱਗ ਗਿਆ ਉਹਨੂੰ, ਚੱਲ ਕਿਤੇ ਹੋਰ ਚੱਲੀ ਬੈਠਾ ਹੋਇਆ, ਜਿੱਥੇ ਬੈਠਾ ਤੇ ਬੈਠਾ ਰਹੋ, ਨਹੀਂ ਲੱਭਦੇ ਅਸੀਂ ਯਾਰ, ਆਪਣਾ ਇੰਜੋਏ ਕਰ ਐ ਆਰਾਮ ਨਾਲ ਆਈ।
ਤੈਨੂੰ ਲਾ ਹੁਣ ਆਪਣਾ ਇੰਜੋਏ ਆਰਾਮ ਨਾਲ।
ਹਾਂ, ਸਿੱਧੀ ਜਿਹੀ ਗੱਲ ਆ।
ਨਹੀਂ, ਗੱਲ ਤਾਂ ਸਹੀ ਹੈ, ਫਿਰ ਤਾਂ ਆਪਾਂ ਉਹਦੀਆਂ ਪ੍ਰੋਬਲਮਾਂ ਵਧਾ ਰਹੇ ਹਾਂ।
ਹਾਂ ਜੇ ਤਾਂ ਇੱਕ ਉਹ ਨਹੀਂ ਤਾਂ
ਫਿਰ ਤਾਂ ਦੁੱਗਣਾ ਦੁਖੀ ਆਪਾਂ ਕਰਤਾ ਆਪਣਾ ਘਰ ਦੇ ਇੱਕ ਪਾਸੇ ਦਾ ਤਾਂ ਇਹਨਾਂ ਨੇ ਮੈਨੂੰ ਜਮਾ ਹੀ ਉਂਝੇ ਲਾਤਾ।
ਵੀ ਇਹਨਾਂ ਨੇ ਇਹਨਾਂ ਨੇ ਲੱਗ ਦੁਖੀ ਕਰਿਆ ਭੈਣ ਦੇ ਯਾਰ, ਮਗਰੇ ਫਿਰੀ ਜਾਂਦਾ।
ਆਪਾਂ ਨਾਲ ਹੀ ਕੱਲ ਪੋਸਟਰ ਪਜਾ ਤੇ ਵੀਰ।
ਮਗਰੇ ਫਿਰੀ ਜਾਂਦੇ ਘਰਾਂ, ਹੁਣ ਕਿਹੜਾ ਘਰਾਂ ਬੈਠਦੇ ਨਹੀਂ ਹੈਗੇ, ਮੈਨੂੰ ਘਰ ਤੋਂ ਬਾਹਰ ਨਿਕਲਣਾ ਵੀ ਔਖਾ ਹੋਇਆ ਹੋਇਆ।
ਯਾਰ ਇੱਕ ਉਹ ਨਹੀਂ ਤਾਂ ਜਿਹੜਾ ਕਿਆ ਯਾਰ ਉਹਦੇ ਵਿੱਚ ਆਉਂਦਾ ਤਾ, ਬੰਬੇ ਸ਼ੋਅ ਦੇ ਵਿੱਚ ਆਉਂਦਾ ਤਾ, ਉਹ ਵੀ ਤਾਂ ਘਰ ਤੇ ਲੰਘ ਗਿਆ ਤਾਂ ਮਹੀਨੇ ਬਾਅਦ ਆਇਆ, ਕਹਿੰਦਾ ਬਾਈ ਅੰਮ੍ਰਿਤਸਰ ਵੀ ਘੁੰਮਿਆ, ਸਾਰੇ ਘੁੰਮਿਆ, ਦਿਮਾਗ ਖਰਾਬ ਹੋਇਆ ਪਿਆ ਕਹਿੰਦਾ। ਅੱਜ ਖਬਰ ਪੜ੍ਹਦਾ ਵਾ, ਫਿਲਮਾਂ 'ਚ ਆਉਂਦਾ ਵਾ।
ਇਹ ਤਾਂ ਹੁਣ ਜਿੱਦਾਂ ਐਂ ਲੱਗਦਾ ਵੀ ਯਾਰ ਪੂਰੇ ਤਕਨੀਕੀ ਤੌਰ ਤੇ ਬਿਨਾਂ ਕੋਈ ਸਬੂਤ ਛੱਡੇ ਹੀ ਨਾ।
ਪਤਾ ਕੀ ਆ ਸ਼ੀਰੇ,
ਮੈਨੂੰ ਹੁਣ ਆਇਆ ਵੀਰੇ, ਜੇ ਉਹ ਇੰਨੇ ਮਤਲਬ ਸਟ੍ਰੈਸ 'ਚ ਗਿਆ ਨਾ, ਉਹ ਜਿੱਕਣਾ ਉਹ ਤਿਆਰੀ 'ਚ ਗਿਆ, ਉਹ ਉਹਨੇ ਉਹ ਪਤਾ ਲੱਗਿਆ ਸ਼ਾਇਦ ਅਕਾਊਂਟ ਅਕੂੰਟ ਵੀ ਖੁਲਾਇਆ ਨਵਾਂ ਹਨਾ, ਸਿਮ ਸੁਮ ਵੀ ਕਹਿੰਦੇ ਆ ਅਪਡੇਟ ਕਰਾਈ ਉਹਨੇ।
ਹੂੰ।
ਫੋਨ ਉਹ ਕੋਲ ਹੈਗੇ ਤਿੰਨ ਤੇ ਹੁਣ ਜਿਹੜੇ ਹਿਸਾਬ ਨਾਲ ਡੱਬੇ ਜਿਹੇ ਆਏ ਮੈਨੂੰ ਉੱਧਰ ਘਰ ਤੇ ਵੀ। ਹਾਂ, ਫੋਨ ਦੋ ਤਾਂ ਉਹਦੇ ਕੰਪਨੀ ਵਾਲੇ ਤੇ, ਇੱਕ ਉਹਦਾ ਆਪਣਾ ਤਾ।
ਡੱਬੇ ਆ ਗਏ ਤੈਨੂੰ ਬਾਈ?
ਹਾਂ, ਮੈਂ ਰਵੀ ਨੂੰ ਭੇਜਦਾ।
ਭੇਜ ਦੇ ਫਿਰ ਉਹ ਵੀ ਨੂੰ।
ਡੱਬੇ ਕਾਹਦੇ? ਅੱਛਾ, ਫੋਟੋ ਦੇ ਈ ਈ I M number.
ਹਾਂ ਹਾਂ, ਇਹ ਨੰਬਰ ਉਹਦੇ ਦੇਖ ਲੈਂਦੇ ਆ।
ਹਾਂ, ਭਲਾ ਵਿੱਚੋਂ ਤੇ ਫਿਰ ਫਿਰ ਲੈ ਇਹ ਤਾਂ ਪਤਾ ਲੱਗ ਜੂ ਵੀ ਸਿਮ ਤਾਂ ਪਾਇਆ, ਇਹਦਾ ਪਤਾ ਲੱਗ ਜੂ।
ਛੱਡ ਪਰ ਫੇਸ ਛੱਡ ਕੇ ਲੰਘ ਜਾਣਾ ਉਹਨੇ ਕਿਤੇ, ਗਲਤ ਪਈ ਆ ਗਈ ਵੀਡੀਓ ਪਰ। ਹਾਂ, ਇਹ ਪਤਾ ਲੱਗ ਜਾਂਦਾ ਸਾਨੂੰ, ਐ ਸਬੂਤ ਮਿਲ ਜੂ ਯਾਰ।
ਐ ਨਹੀਂ ਪਤਾ ਲੱਗਿਆ ਵੀ ਹਾਂ ਬੰਦ ਕਰਕੇ ਵੀਡੀਓ ਦੇਖ ਕੇ ਉਹਨੇ ਦੁਬਾਰਾ ਬੰਦ ਕਰਿਆ, ਫਿਰ ਆਪਾਂ ਤਾਂ ਉਹ ਹੈਗੇ ਆ।
ਸਾਨੂੰ ਪਤਾ ਕਿਆ ਹੈ, ਅਸੀਂ ਭਾਲ ਉਦੋਂ ਛੱਡ ਦੇਣੀ, ਸਾਨੂੰ ਪਤਾ ਲੱਗਿਆ ਬਾਈ ਕਿਤੇ ਸੇਫ ਬੈਠਾ, ਸੇਫ ਆਪਣਾ, ਤੂੰ ਵੀ ਆਪਣੀ ਲਾਈਫ ਆ।
ਹਾਂ ਹਾਂ ਹਾਂ। ਸਾਨੂੰ ਸਾਨੂੰ ਇਹ ਆ ਵੀ ਜੇ ਤੂੰ ਭਾਈ ਵੀਡੀਓ ਦੇਖਦਾ ਕੋਈ ਸਾਨੂੰ ਸਿਗਨਲ ਕਲੂ ਦੇ ਦੇ, ਸਿਗਨਲ ਦੇ ਦੇ ਮਾੜਾ ਜਿਹਾ, ਭਾਈ ਮੈਂ ਠੀਕ ਹੈ ਵੀ ਮੈਨੂੰ ਨਾ ਲੱਭੋ।
ਹਾਂ ਵੀ ਬਾਈ ਮੈਂ ਸੇਫ ਬੈਠਾ ਕਿਤੇ।
ਲੈ-
ਕਿਤੇ ਉਹੀ ਤਾਂ ਨਹੀਂ ਕਮੈਂਟ ਕਰੀ ਜਾਂਦਾ ਵਿੱਚ ਵੀ ਮੈਂ ਕਾਕਾ ਦੇਖਿਆ ਵਿੱਚ ਨਹੀਂ ਲੱਭ ਰਿਹਾ।
ਮੈਂ ਕਾਕਾ ਦੇਖਿਆ ਕਿਤੇ। ਹਾਂ,
ਮੈਂ ਲੈਪਟਾਪ ਤਾਂ ਹੀ ਲੈ ਗਿਆ, ਮੈਂ ਲੈਪਟਾਪ ਪਰ ਦੇ ਦੋ ਸਾਰਾ ਕੁਝ, ਵਾਈਫਾਈ
ਅੱਛਾ।
ਫਿਰ ਆਈਡੀ ਆਈਡੀ ਨਹੀਂ ਓਪਨ ਹੋਣੀ,
ਵਾਈਫਾਈ
ਕਹ ਗੱਲ ਸੁਣ ਲੈ ਸਾਡੀ,
ਉਹ ਨਵੀਂ ਆਈਡੀ ਬਣਾ ਕੇ।
ਹੂੰ।
ਸਾਨੂੰ ਕਲੀਅਰ ਦੱਸ ਦੇ ਬਾਈ ਕਿਤੇ ਬੈਠਾ, ਸਾਨੂੰ ਕਾ ਧੁੱਪ 'ਚ ਮਾਰਿਆ ਨਾਲ।
ਹਾਂ ਹਾਂ ਹਾਂ।
ਇਹੀ ਧੁੱਪ ਆ, ਦੇਖ ਲੈ ਤੇਰੇ ਸਾਹਮਣੇ ਘੁੰਮ ਹੁੰਦਾ ਕਿਤੇ।
ਬਹੁਤ ਹੁੰਦਾ। ਅੱਜ ਕਿੰਨਾ ਦੱਸਿਆ ਹੋਇਆ ਅੱਜ ਤਾਂ ਪੰਤਾਲੀ ਚੁਤਾਲੀ ਪੰਤਾਲੀ ਤੱਕ ਜਾਣਾ ਉਹ ਧੁੱਪਾਂ 'ਚ ਦਿਨ ਦੀ।
ਮੈਂ ਕਿਹਾ ਹੁਣ ਦੇਖ ਲੈ ਤੂੰ ਫੇਰ
ਟੈਂਪਰੇਚਰ
ਹਾਂ।
ਟੈਂਪਰੇਚਰ ਉਹਨਾਂ ਨੇ ਹਾਈਲਾਈਟ ਕਰਿਆ ਹੋਇਆ ਜਿਹਨਾਂ ਦੇ ਘਰ ਏਸੀ, ਉਹਨਾਂ ਨੇ ਹਾਈਲਾਈਟ ਕਰਿਆ ਹੋਇਆ ਨਿਊਜ਼ ਵਾਲੇ, ਜਿਹਨਾਂ ਦੇ ਏਸੀ ਲੱਗਿਆ ਹੋਇਆ ਇੱਕੋ ਲੱਤ ਬਾਹਰ ਨਾ ਆਓ, ਛੁੱਟੀ ਹੋ ਸਕਦੀ ਹੈ, ਨਾਰਮਲ ਚ ਬਹਿ
ਕੱਲ ਮੋਰਿੰਡੇ ਚੁਤਾਲੀ ਸੀਗਾ।
ਉਹ ਤਾਂ ਊਂ ਬਣਾਉਂਦੇ ਆ ਉੱਥੇ ਦੁਬਈ ਡੁਬਈ ਚ ਕਿੰਨਾ ਟੈਂਪਰੇਚਰ ਹੁੰਦਾ, ਏਸੀ ਚ ਨਾਲੇ ਬਾਹਰ ਚੱਲ ਜਾਂਦੇ, ਉੱਥੇ ਤਾਂ ਕੁਝ ਹੁੰਦਾ ਨਹੀਂ।
ਕੇ ਆਓ। ਐਨੇ ਹੋ ਲਏ ਇੱਥੇ ਬਹੁਤ ਹੋ ਰਿਹਾ, ਟੀਕੇ ਲੱਗੇ, ਵੈਕਸੀਨ ਕਿੱਡੇ ਲੱਗੇ ਹੋਏ ਆਪਣੇ।
ਨਹੀਂ ਨਹੀਂ, ਇਹ ਤਾਂ
ਅੱਜ ਜਿਹੜੀ ਅੱਜ ਇੱਕ ਮੁੰਡੇ ਨੇ ਵੀਡੀਓ ਨਹੀਂ ਪਾਈ ਹੋਈ, ਕਹਿੰਦਾ ਜਿਨ੍ਹਾਂ ਕੋਲ ਤਾਂ ਪੈਸਾ ਉਹ ਤਾਂ ਕਹਿੰਦਾ ਉਹ ਤਾਂ ਕਹਿੰਦਾ ਘਾਹ ਫੂਸ ਖਾਓ, ਵੀ ਤਲੀਆਂ ਚੀਜ਼ਾਂ ਨਾ ਖਾਓ, ਇਹ ਨਾ ਖਾਓ, ਹਨਾ।
ਹੂੰ। ਹਾਂ ਆਓ ਵੀ ਆਹ ਖਾਓ, ਆਹ ਖਾਓ, ਹਰੀਆਂ ਸਬਜ਼ੀਆਂ
ਜਿਹੜੇ ਗਰੀਬ ਜਿਹਦੇ ਕੋਲ ਹੈ ਨਹੀਂ ਪੈਸਾ, ਉਹ ਕਹਿੰਦਾ ਲਿਆਓ ਜਿਹੜਾ ਕੁਝ ਆਉਂਦਾ ਆਉਣ ਦੋ, ਬਰਗਰ ਸ਼ਰਗਰ ਪੀਜੇ ਪੂਜੇ ਆਉਣ ਦੋ।
ਚੱਲਦਾ ਬੱਕੀਏ।
ਪਤਾ ਕੀ ਹੈ ਸ਼ੀਰੇ, ਮੈਂ ਮੇਰਾ ਜਿਹੜਾ ਮੰਨਣਾ ਇਹ ਆ ਵੀ ਅ, ਜਿਹੜਾ ਬੰਦਾ ਨਾ ਮਾੜਾ ਮੋਟਾ ਪਰਮੇਸ਼ਰ ਨਾਲ ਜੁੜ ਜਾਂਦਾ, ਪਰਮਾਤਮਾ ਨਾਲ ਜੁੜ ਜਾਂਦਾ, ਉਹ ਛੇਤੀ ਛੇਤੀ ਮਰਨ ਬਾਰੇ ਬਹੁਤ ਘੱਟ ਸੋਚਦਾ।
ਹਾਂ ਬਾਈ।
ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹ ਹੁਣ ਤੜਕੇ ਉੱਠਣ ਲੱਗਦਾ, ਕਿੰਨੇ ਮਹੀਨਿਆਂ ਤੋਂ ਲਗਾਤਾਰ ਪਾਠ ਕਰਦਾ ਤੜਕੇ ਉੱਠ ਕੇ।
ਹੂੰ
ਤਾਂ ਹੀ ਉਹਨੇ ਸਾਨੂੰ ਛੱਡਤਾ ਤਾ, ਕਹਿੰਦਾ ਵੀ ਟਾਈਮ ਨਹੀਂ ਹੁੰਦਾ ਮੇਰੇ ਕੋਲ ਡਿਊਟੀ ਤੇ ਆ ਕੇ ਪਾਠ।
ਤੁਸੀਂ ਜੇ ਤੁਹਾਨੂੰ ਤੁਸੀਂ ਆਪ ਤੁਹਾਨੂੰ ਪਤਾ ਤੁਹਾਡੇ ਨਾਲ ਖਾਂਦਾ ਪੀਂਦਾ ਤਾਂ ਉਹ ਸਭ ਕੁਝ ਛੱਡ ਗਿਆ ਤਾ।
ਹੂੰ।
ਮਤਲਬ ਮੇਰੇ ਨਾਲ ਜਾਂਦਾ ਹੁੰਦਾ ਤਾਂ ਆਸਾ ਦੀ ਵਾਰ ਲਾਉਣ, ਮੈਨੂੰ ਪਤਾ ਵੀ ਅੰਦਰੋਂ ਜੁੜਦਾ ਜਾ ਰਿਹਾ ਤਾ।
ਅੰਦਰ ਜੁੜ ਗਿਆ ਤਾਂ ਬਾਈ ਉਹ।
ਹਾਂ, ਮੈਨੂੰ ਕਹਿੰਦਾ ਬਾਈ ਹੁਣ ਮੈਂ ਦਾੜੀ ਰੱਖ ਲੈਣੀ ਹੈ, ਵਾਲ ਰੱਖ ਲੈਣੇ ਆ।
ਉਹ ਤਾਂ ਵੀਰ ਐਂ ਕਹਿੰਦਾ ਕਹਿੰਦਾ ਯਾਰ ਜੇ ਸ਼ਾਮ ਸ਼ਾਮ ਦਾ ਟਿਕਣ ਪਾਠ ਦਾ ਟਾਈਮ ਨਿਕਲ ਟਾਈਮ ਹੋ ਜਾਂਦਾ, ਕਹਿੰਦਾ ਕਿਤੇ ਬਾਹਰ ਮੈਨੂੰ ਹੋਰੇ ਕੁਛ ਹੋਣ ਲੱਗ ਜਾਂਦਾ ਫਿਰ।
ਸਾਈਡ ਤੇ ਹੁੰਦਾ ਤਾ ਜਦੇ ਪਾਠ ਕਰਨ ਲੱਗਾ।
ਹਾਂ, ਤਾਂ ਹੀ ਫੋਨ ਬੰਦ ਕਰਦਾ ਤਾ ਸ਼ਾਮ ਨੂੰ ਉਹ ਪਾਠ ਕਰਨ ਲੱਗਾ ਵੀ ਮੈਨੂੰ ਕੋਈ ਡਿਸਟਰਬ ਨਾ ਕਰੇ। ਮਤਲਬ ਇੰਨਾ ਜੁੜ ਗਿਆ ਤਾ, ਉਹ ਦੱਸਦਾ ਤਾ ਮੈਨੂੰ, ਕਹਿੰਦਾ ਬਾਈ
ਬਈ ਜਿਹੜਾ ਬਾਣੀ ਨਾਲ ਜੁੜਿਆ ਬੰਦਾ ਛੇਤੀ ਛੇਤੀ ਫਿਰ ਮਰਦਾ ਨਹੀਂ,
ਉਹ ਅਸੀਂ ਤਾਂ ਐਂ ਕਹਿੰਦੇ ਬਾਈ,
ਖਤਮ ਆਤਮ ਹੱਤਿਆ ਤਾਂ ਨਹੀਂ ਕਰਦਾ।
ਬਾਬਾ ਜੀ ਠੀਕ ਠਾਕ ਹੋਵੇ, ਸਾਡੇ ਕੋਈ ਚੱਕਰ ਨਹੀਂ ਹੈਗਾ।
ਅਸੀਂ ਆਪਾਂ ਅਸੀਂ ਤਾਂ ਅਸੀਂ ਕਹਿੰਦੇ ਸਾਨੂੰ ਐਂ ਤਾਂ ਸਾਨੂੰ ਕੋਈ ਚੱਕਰ, ਹਾਂ ਠੀਕ ਠਾਕ ਹੋਵੇ। ਹੁਣ ਤਾਂ ਇਹ ਚੱਕਰ ਆ ਵੀ ਹੋਰ ਕੋਈ ਕਾਰਾ ਨਾ ਹੋਇਆ ਹੋਵੇ। ਬਾਕੀ ਤਾਂ ਹੁਣ ਅਸੀਂ ਸਾਰਿਆਂ ਨੇ ਭਾਈ ਦਿਮਾਗ ਦੇ ਘੋੜੇ ਜਿੱਥੇ ਤੱਕ ਸਾਡੇ ਚੱਲਦੇ ਤੇ।
ਆਏਂ ਆ ਵੀਰੇ, ਹੋਰ ਕਾਰਾ ਹੋਣ ਦੇ ਘੱਟ ਚਾਂਸ ਤਾਂ ਹੈ ਕਿਉਂਕਿ ਸਾਲਾ ਕੁਛ ਤਾਂ ਮਿਲੇ ਯਾਰ।
ਹਾਂ ਬਾਈ। ਹੂੰ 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 ਹੂੰ
ਕੁਛ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ। ਜੇ ਉੱਥੇ ਤੇ ਜਿੱਥੇ ਤੇ ਉਹਦੀ ਆਖਰੀ ਲੋਕੇਸ਼ਨ ਆ, ਉੱਥੇ ਤੋਂ ਮਨੀਕਰਨ ਨੂੰ ਰਾਹ ਪਾੜਦਾ।
ਹਾਂ ਮੰਨੀ ਕਰ ਪਤਾ ਲੱਗ ਜਾਣਾ, ਮੈਂ ਹਾਲੇ ਪਰ ਕਰਿਆ ਨਹੀਂ ਫੋਨ ਬੰਦੇ ਨੂੰ।
ਗਾਹਾਂ ਫਿਰ ਮਨੀਕਰਨ ਤੋਂ ਗਾਹਾਂ ਆਪਾਂ ਨੂੰ ਕੈਮਰੇ ਬਹੁਤ ਘੱਟ ਮਿਲਣੇ ਆ, ਉੱਧਰ ਬੰਦਾ ਲੱਭਣਾ ਔਖਾ ਹੈ।
ਕਿਆ ਪਤਾ ਪਹਿਲੇ ਦਿਨ ਗਿਆ, ਦੂਏ ਦਿਨ ਗਿਆ, ਹੁਣ ਇਹ ਨਹੀਂ ਆਪਾਂ ਨੂੰ ਕਹਿ ਸਕਦੇ ਮੰਨੀ, ਹੋਰ ਪਾਸੇ ਆਪਾਂ ਦੇਖ ਨਹੀਂ ਸਕਦੇ ਕੈਮਰੇ।
ਅਸੀਂ ਉਹ ਦੇਖ ਲਿਆ ਮਨੀਕਰਨ ਰਸਤੇ 'ਚ ਕੈਮਰਾ ਦੇਖ ਆਏ ਤਾਂ। ਮਨੀਕਰਨ ਵਾਲਾ ਰਸਤਾ ਕੈਮਰਾ ਦੇਖ ਲਿਆ ਇੱਕ ਅਸੀਂ।
ਜਾ ਉਦਣ ਇਹ
ਜੇ ਕੀਰਤਪੁਰ ਸਾਹਿਬ ਦੇ ਸਟੈਪ ਬਾਈ ਸਟੈਪ ਕੈਮਰੇ ਹੁੰਦੇ ਫਿਰ ਆਪਾਂ ਨੂੰ ਸਾਰੇ ਲੱਭ ਸਕਦੇ ਤੇ ਕਿੱਧਰ
ਹਾਂ,
ਲੈ ਵੀ ਲਾਈਟ ਵੀ ਆ ਗਈ ਭਾਈ।
ਗਿਆ ਕਿੱਧਰ ਨੂੰ ਗਿਆ। ਉਹਦੇ ਅੱਗੇ ਕੈਮਰੇ ਨਹੀਂ, ਉੱਥੇ ਉੱਥੇ ਸਾਹਮਣੇ ਉੱਥੇ ਆਪਣਾ ਟੁੱਟ ਗਿਆ ਸਭ।
ਹੁਣ ਤਾਂ ਪਿੰਡਾਂ 'ਚ ਨੂੰ ਗਏ।
ਬਾਕੀ ਹੁਣ ਅਸੀਂ ਤਾਂ ਭਾਈ ਦਿਮਾਗ ਦੇ ਘੋੜੇ ਚਾਰੇ ਪਾਸੇ ਦੜਾ ਕੇ ਦੇਖ ਲਏ, ਜਾਣੋ ਕਾਕਾ ਜਾਣਦਾ।
ਨਵਾਂ ਪ੍ਰੋਸੈਸ ਉਹ ਵੀ, ਨਵਾਂ ਪ੍ਰੋਸੈਸ ਉਹ ਵੀ ਉਹ ਵੀ ਸ਼ੁਰੂ ਕਰਤਾ ਅਸੀਂ, ਉਹ ਬਾਅਦ 'ਚ ਦੱਸਾਂਗੇ ਹੁਣ, ਇਹ ਨਹੀਂ ਦੱਸਣੀ।
ਉਹ ਅਸੀਂ ਇੱਕ ਹੋਰ ਪ੍ਰੋਸੈਸ ਸ਼ੁਰੂ ਕਰਿਆ, ਇੱਕ ਹੋਰ ਉਹ ਦੱਸਾਂਗੇ ਹੌਲੀ ਹੌਲੀ।
ਉਹ ਦੱਸਾਂ ਜੇ ਸਾਡੀ ਵੀਡੀਓ ਦੇਖਣ ਲੱਗਣ ਪਤਾ ਲੱਗ ਜਾਣਾ।
ਹਾਂ
ਹਾਂ, ਉਹ ਇੱਕ ਨਵਾਂ ਪ੍ਰੋਸੈਸ ਸ਼ੁਰੂ ਕਰਿਆ ਉਹਦਾ, ਉਹ- ਉਹਦਾ
ਉਹ ਤਾਂ ਆਏਂ ਆ ਵੀ ਜਿੱਦਾਂ ਸੀ I D ਵਾਂਗੂ ਸਾਰੇ ਸਬੂਤ ਹੀ ਖਤਮ ਹੋ ਗਏ ਉਹਦੇ, ਜਦ ਉਹਨੇ ਨੰਬਰ ਵਗੈਰਾ ਇੰਨੀ ਕਲੂ ਵੀ ਨਹੀਂ ਛੱਡਿਆ ਹੋਇਆ ਵੀ।
ਇੰਨੀ ਕੁ ਵੀ ਇੰਨੀ ਕੋਈ ਚੀਜ਼ ਨਹੀਂ ਛੱਡੀ ਦੇਖ ਲੈ ਤੂੰ ਬੰਦੇ ਨੇ, ਕਾਲ ਤੱਕ ਨਹੀਂ ਕਰੀ ਮੈਂ ਕਿਸੇ ਨੂੰ, ਦਸ ਨੂੰ ਸਿਰਫ ਕਾਲਾਂ ਹੀ ਤਿੰਨ,
ਕਾਲਾਂ ਤੱਕ ਨਹੀਂ ਕਰੀਆਂ ਹੋਈਆਂ, ਕਾਲਾਂ ਹੀ ਤਿੰਨ ਹੋਈਆਂ ਹੋਈਆਂ ਸਾਰੀਆਂ, ਉਹ ਵੀ ਕੰਪਨੀ ਨੂੰ ਹੋਈਆਂ ਹੋਈਆਂ।
ਉਹ ਵੀ ਕੰਪਨੀ ਦੇ ਨੰਬਰ ਪਰ, ਨੌ ਨੂੰ ਵੀ ਕੰਪਨੀ ਨੰਬਰ ਪਰ ਕਾਲਾਂ, ਅਦਰਵਾਈਜ਼ ਕਿਸੇ ਨੂੰ ਕਾਲ ਨਹੀਂ, ਯਾਰ ਦੋਸਤ ਨੂੰ ਨਹੀਂ, ਕਿਸੇ ਨੂੰ ਨਹੀਂ, ਸਿਰਫ ਕੰਪਨੀ ਰਿਲੇਟਿਵ ਕਾਲਾਂ, ਬੈਂਕ ਦੀਆਂ ਕਾਲਾਂ ਜਾਂ ਫਿਰ ਉਹ ਨਹੀਂ ਨਾ ਫਰਾਡ ਨੰਬਰ ਹੈ ਕਿਆ ਕਹਿੰਦੇ ਜਿਹੜਾ ਉਹ ਨੰਬਰ ਕਾਲਾਂ।
ਕੁੜੀਆ ਭੋਗ ਦਾ ਸੱਤ ਨੂੰ ਬਾਈ, ਸੱਤ ਸੱਤ ਨੂੰ ਪਿਆ, ਅੱਠ ਨੌ ਦਸ ਨੂੰ ਲੰਘ ਗਿਆ।
ਸੱਤ ਨੂੰ ਪਿਆ, ਛੇ ਅੱਠ ਸੱਤ ਸਾਡੇ ਨਾਲ ਰਾਤ ਨੂੰ ਨਾਲੇ ਤਾਂ ਕੋਈ ਗੱਲਬਾਤ ਨਹੀਂ
ਇਹ ਸੱਤ ਨੂੰ ਸਾਡੇ ਨਾਲ ਤਾਂ ਉਹ ਬੈਗ ਲੈ ਕੇ ਪੰਜ ਨੂੰ ਗਿਆ ਤਾਂ ਹਨਾ।
ਅੱਜ ਨੂੰ ਪਾਠ ਰੱਖਿਆ ਗੁੱਡੇ ਦੇ ਪਨੇ।
ਜਿੱਦਣ ਉਹ ਬੈਗ ਲੈ ਗਿਆ ਉਦੋਂ ਕਿੰਨੀ ਤਰੀਕ ਨੂੰ ਲੈ ਗਿਆ?
ਅੱਠ ਨੂੰ ਲੈ ਗਿਆ ਮੈਨੂੰ ਲੱਗਦੀ ਯਾਰ ਉਹ,
ਹੈਂ?
ਅੱਠ ਨੂੰ ਗਿਆ, ਅੱਠ ਨੂੰ ਜਾਂ ਨੌ ਨੂੰ।
ਅੱਠ ਨੂੰ ਗਿਆ ਉਹਦਾ
ਨਹੀਂ ਜਿੱਦਾਂ ਆਟੋ ਗਿਆ
ਨਾ। ਅੱਠ ਨੂੰ ਲੈ ਗਿਆ ਤਾਂ ਬੈਗ ਮੱਸਿਆ ਦੇ ਅੱਠ ਨੂੰ, ਮੈਂ ਮੱਸਿਆ ਭਰਦਾ ਉੱਥੇ।
ਹੈਂ, ਬਸ ਫਿਰ ਅੱਠ ਨੂੰ ਗਿਆ ਉਹ।
ਬੈਗ ਲੈ ਕੇ ਆਟੋ ਪਰ
ਨਹੀਂ, ਬੈਗ ਮੋੜ ਕੇ ਲਿਆਇਆ ਫਿਰ ਬੈਗ ਇਹ ਪੁੱਛਦਾ ਸੀ ਮੈਂ, ਜਿਹੜਾ ਬੈਗ ਉਹ ਲੈ ਕੇ ਗਿਆ ਤਾਂ ਪਹਿਲੇ।
ਬੈਗ ਮੋੜ ਉਹ ਬਾਈ ਨੇ ਲੈ ਕੇ ਗਿਆ, ਉਹ ਆਟੋ 'ਚ ਗਿਆ, ਸਾਨੂੰ ਤਾਂ ਉਸੇ ਦਿਨ ਦਾ ਸ਼ੱਕ ਆ ਬਈ।
ਨਹੀਂ, ਮੋੜ ਕੇ ਲਿਆਇਆ ਬੈਗ ਮੁੜ ਕੇ, ਇਹ ਪੁੱਛਦਾ ਮੈਂ।
ਹਾਂ ਹਾਂ, ਆ ਕੇ ਮੋੜ ਕੇ ਬੈਗ ਬੂਗ ਲੈ ਕੇ ਆਇਆ।
ਤੇ ਬੈਗ ਮੋੜ
ਇਹਦਾ
ਨਾਲੇ ਉਹਦੇ ਘਰਦਿਆਂ ਨੇ ਵੀ ਕਨਫਰਮ ਕਰਿਆ, ਮੈਂ ਉਹਦੇ ਕੱਪੜੇ
ਲਿਆਇਆ।
ਹੈ ਉਹਦੀ ਪਲੈਨਿੰਗ ਉਦਣ ਦੀ ਤੇ ਮੇਰੇ ਖਿਆਲ ਜਿੱਦਣ ਉਹ ਕੱਲਾ ਇੱਕ ਦਿਨ ਆਏ ਵੀ ਕਿ ਜਿੱਦਣ ਗਿਆ ਬੈਗ ਲੈ ਕੇ ਉਹ ਉਦਣ ਦੀ ਜਾਣ ਦੀ ਤਿਆਰੀ ਸੀ ਉਹਦੀ।
ਚੈੱਕ ਕਰੋ ਥੋੜੇ ਜਿਹੇ ਵੀ ਕੱਪੜੇ ਕਿਤੇ ਦਿਖਦਾ ਨਹੀਂ।
ਉਦੋਂ ਦੀ ਤਿਆਰੀ ਦੀ ਤਾਂ ਹੀ ਮੋਟਰਸਾਈਕਲ ਲੈ ਕੇ ਲੰਘ ਗਿਆ
ਉਧਰ ਤਿਆਰੀ ਦੀ ਉਹਦੀ।
ਹਾਂ
ਹਾਂ, ਨਹੀਂ ਉਹ ਮੋਟਰਸਾਈਕਲ ਯਾਰ ਕ- ਬੱਸ ਤਾਂ ਉਹੀ ਨਹੀਂ ਬੈਠਿਆ ਕਦੇ ਯਾਰ, ਕਦ ਜਾਂਦਾ ਕਦੇ ਬੱਸ ਮੋਟਰਸਾਈਕਲ ਤੇ ਜਾਂਦੇ ਬਾਈ, ਉਹਦਾ ਸਿੱਧੂ ਮੂਸੇਵਾਲੇ ਉੱਥੇ ਮੋਟਰਸਾਈਕਲ ਚਲ ਗਿਆ ਤਾ।
ਤਾ ਉਹ, ਮੋਟਰਸਾਈਕਲ ਛੱਡ ਗਿਆ ਘਰਾਂ ਉਹ।
ਹੂੰ।
ਨੇੜੇ ਹੀ ਦੇਖ ਲੈ ਤੂੰ ਮਾਨਸਾ ਕਿੱਥੇ ਜਾ ਕੇ।
ਸਿੱਧੂ ਮੂਸੇ ਵਾਲੇ ਨੂੰ ਮੋਟਰਸਾਈਕਲ 'ਤੇ ਲੰਘ ਘਰਦਿਆਂ ਨੂੰ ਲੈ ਕੇ ਚਲੋ ਜੀ।
ਫਿਰ ਉਹਨੇ ਮੁੰਡੇ ਨੂੰ ਇੱਕ ਹੋਰ ਤਿੰਨ ਜਣੇ, ਇੱਕ ਨਾ ਤਾਂ ਤਿੰਨ ਜਣੇ ਇੱਕ ਮੋਟਰਸਾਈਕਲ ਪਰ। ਜਲੰਧਰ ਇਹਦੀ ਵੀ ਉਹ ਹੁੰਦੀ ਸੀ ਮੀਟਿੰਗ, ਉਰੇ ਤਾਂ ਸਾਜਰੇ ਨਿਕਲ ਜਾਂਦਾ ਮੋਟਰਸਾਈਕਲ ਪਰ, ਬੱਸ ਜਾਂਦਾ ਹੀ ਤਾਂ ਉਹ। ਸਾਨੂੰ ਤਾਂ ਉਸੀ ਦਿਨ ਦਾ ਸ਼ੱਕ ਆ ਵੀ ਉਸ ਦਿਨ ਵੀ ਇਹ ਉਸੀ ਦਿਨ ਜਾਣ ਨੂੰ ਫਿਰਦਾ ਤਾ।
ਹੂੰ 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 ਚਲੋ ਦੇਖਦੇ ਆ ਬਾਕੀ ਬਾਈ, ਮੈਂ ਮਾੜਾ ਜਾਇਆ ਮੈਂ ਖਾਣ ਨੂੰ ਕਿ ਲਿਆਵਾਂ ਕੁਛ ਕਾ।
ਜਾਇਆ ਜਾਇਆ ਜੋ ਮਰਜ਼ੀ ਲਈ ਖਾਣ ਨੂੰ ਤਾਂ।
ਬਸ ਠੀਕ ਆ।
ਬਾਅਦ ਚ ਫੋਨ ਕਰ। ਜਾਂ ਵਿਹਲਾ ਹੋਗਾ ਫੋਨ ਕਰ ਲਈਏ, ਅਸੀਂ ਉਰੇ ਬੈਠੇ ਬੈਠੇ ਠੀਕ ਹੈ,
ਹਾਂ
ਹਾਂ
ਜੇ ਨਾ ਬੈਠੇ ਫਿਰ ਉਰੇ ਫਿਰ ਦੁਬਾਰਾ ਆ ਜਾਈਏ।
ਬਸ ਠੀਕ ਆ,
ਨਹੀਂ ਫੋਨ ਕਰਦੀ ਵੀ ਆ ਜਾਓ ਭਾਈ, ਜਿੱਥੇ ਵੀ ਹੈਗੇ ਆ ਜਾਓ, ਮੈਂ ਆ
ਹਾਂ,
ਹਾਂ ਐਂ ਕਰਦਾ ਆ ਜਾਣਾ ਮੈਂ, ਘੰਟੇ ਕੁ ਦਾ ਹੀ ਕੰਮ ਹੈ।
ਰਿਹਾ।
ਫਿਰ ਤਾਂ ਉਰੀ ਆ, ਫਿਰ
ਫਿਰ ਤੈਨੂੰ ਆਰਡਰ ਦੇ ਦੂੰਗੇ।
ਆ ਇੱਥੇ ਘੰਟੇ ਕੁ ਦਾ ਹੀ ਆ ਗਿਆ, ਆ ਗਿਆ ਬਸ ਮੈਂ ਘੰਟਾ ਕੁ ਦਾ ਆ ਗਿਆ ਫਿਰ।
ਉਰੀ ਆ, ਉਰੀ ਆ ਘੰਟਾ ਦਾ ਉਰੀ ਆ।
ਲਓ ਜੀ ਆ ਗਿਆ ਜੀ ਮੈਂ ਬਲੂ ਡਾਟ ਤੇ ਮੈਂ ਕੋਰਟ 'ਚ ਆਇਆ ਆ, ਕੋਰਟ 'ਚ ਪੰਗਾ ਹੀ ਪੈ ਗਿਆ ਤਾਂ ਪਤਾ ਕਾਹਤੇ ਕਹਿੰਦੇ ਤੇਰੇ ਇਹ ਕੈਪਰੀ ਪਾਈ ਹੋਈ ਹੈ, ਇਹਦੇ 'ਚ ਜਾ ਨਹੀਂ ਸਕਦਾ ਤੂੰ ਅੰਦਰ। ਫਿਰ ਮੈਂ ਕਿਹਾ ਹੁਣ ਮੈਂ ਕਿਆ ਕਰਾਂ, ਫਿਰ ਮੈਂ ਉਹਨੂੰ ਕਿਹਾ ਮੁਨਸ਼ੀ ਨੂੰ, ਮੈਂ ਫਿਰ ਭਾਈ ਮੈਂ ਚਿੱਠੀ ਲਿਖਦੇ, ਫਿਰ ਮੇਰੀ ਉਹ ਅਰਜ਼ੀ ਲਿਖ ਦਿੰਦੇ ਵੀ ਬੰਦਾ ਅਬਸੈਂਟ ਆ, ਵੀ ਬੰਦੇ ਨੂੰ ਕੰਮ ਆ ਜ਼ਰੂਰੀ ਆ, ਜਾ ਨਹੀਂ ਸਕਦਾ ਹੈਗਾ। ਪਰ ਫਿਰ ਵੀ ਜੁਗਾੜ ਜਿਹਾ ਲਾ ਕੇ ਮੈਂ ਜਾ ਆਇਆ। ਇੱਕ ਉਹਨਾਂ ਦੀ ਬੰਦਾ ਔਖੇ ਹਾਲ, ਜੱਜ ਆ, ਜੱਜ ਆ ਛੁੱਟੀ ਪਰ ਹੈ, ਉਹਨਾਂ ਦੀ ਬੰਦਾ ਔਖਾ ਹੋਈ ਹੈ ਮੇਰੇ। ਫਿਰ ਮੈਂ ਯਾਰ ਠੀਕ ਹੈ, ਮੈਂ ਖੇਤਾਂ ਤੇ ਆਇਆ, ਮੈਂ ਕਿਹਾ ਮੈਂ ਤਾਂ ਬਹਾਨੇ 'ਚ ਮਾਰੇ ਸੌ। ਫਿਰ ਕਾਰਡ ਮੈਂ ਲਿਆ ਆਇਆ, ਇਹ ਕਾਰਡ ਦੀ ਵੀ ਇੱਕ ਸਟੋਰੀ ਹੈ। ਕਾਰਡ ਨਾ ਬਟੂ 'ਚ ਪਿਆ ਪਿਆ ਘਸ ਉਹਦਾ ਨੰਬਰ ਦਿਖਦੇ ਨਹੀਂ। ਦੇਖੋ ਇੱਕ ਮੈਂ ਟਿਕਟ ਬੁੱਕ ਕਰਨੀ ਤੇ ਫਿਰ ਨੰਬਰ ਭਰਨਾ ਪੈਂਦਾ, ਪਰ ਅੱਜ ਕੱਲ੍ਹ ਤਾਂ ਸਾਰਾ ਕੰਮ ਜਿਹੜਾ ਆਪਣੇ ਗੂਗਲ ਪੇ ਸਕੈਨ ਕੋਡ 'ਤੇ ਜ਼ਿਆਦਾ ਚੱਲਦਾ, ਕਾਰਡ ਕੂਡ ਤਾਂ ਅੱਜ ਕੱਲ੍ਹ ਆਪਾਂ ਘੱਟੇ ਵਰਤਦੇ ਹਾਂ। ਇਹ ਕਾਰਡ ਇੱਥੋਂ ਬਲੂ ਡਾਟ ਵਾਲਿਆਂ ਦਾ H D H D L ਵਾਲਿਆਂ ਤੋਂ ਲੈ ਕੇ ਲੈਣਾ, ਜਿਹੜਾ ਇਹਨਾਂ ਦਾ ਉਹ ਹੁੰਦਾ ਪਿੰਨ ਹੁੰਦਾ, ਉਹ ਘਰਾਂ ਭੇਜਦੇ ਚਿੱਠੀ ਰਾਹ ਦੀ, ਅਤੇ ਉਹ ਘਰਾਂ ਪਿੰਨ ਆ ਗਿਆ, ਉਹ ਹੋ ਗਿਆ ਗਿੱਲਾ ਮੇਰੇ 'ਤੇ। ਗਿੱਲਾ ਵੀ ਕਾਹਨੂੰ ਹੋਣਾ, ਬਸ ਉਹ ਗਲਤ ਹਰਕਤ ਜਿਹੀ ਕਰਤੀ ਉਹਦੇ ਨਾਲ। ਫਿਰ ਉਹਨਾਂ ਕੰਪਨੀ ਵਾਲਿਆਂ ਫੋਨ ਕਰਿਆ, ਉਹ ਕਹਿੰਦੇ ਆਪਣਾ ਜਿਹੜਾ ਇੱਕ ਜਨਰੇਟ ਕਰ ਸਕਦੇ ਇਹ। ਮੈਂ ਚੱਲ ਕੋਈ ਨਾ ਕਰਦੇ ਹਾਂ ਫਿਰ ਦੇਖਦੇ ਹਾਂ। ਮੈਂ ਕਿਹਾ ਪੰਗੇ ਹੀ ਲੈ ਲਿਆ ਤਾਂ ਉਹ ਜਦ ਜਮੀ ਘਸ ਗਿਆ ਕੁੱਡਾ, ਚਾਰ ਸਾਲ ਹੋ ਗਏ ਉਹਨੂੰ ਕਾਰਡ ਨੂੰ। ਤੇ ਚੱਲੀਏ ਫਿਰ ਹੁਣ ਕਰੀਏ ਬੰਤ ਬਾਈ ਉਹਨੂੰ ਫੋਨ, ਜਿਹਦਾ ਮੋਟਰ ਪਰ ਹੈ ਤਾਂ ਠੀਕ ਹੈ, ਨਹੀਂ ਫਿਰ। ਚੀਜ਼ਾਂ ਹੈਲਦੀ ਚੀਜ਼ਾਂ ਲੈ ਜਾਓ ਵੀ, ਹੈਲਦੀ ਚੀਜ਼ਾਂ। ਚੱਕੀ ਰਿੰਕੂ ਆ ਜਾ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਮੁੰਡੇ ਮਿਲਣ ਆਏ ਨੇ ਭਾਈ, ਇਹ ਮੇਰੇ ਨਾਲ ਪਾਕਿਸਤਾਨ ਗਏ ਹੋਏ ਤੇ ਮੈਂ ਇਹਨਾਂ ਨਾਲ ਪਾਕਿਸਤਾਨ ਗਿਆ ਹੋਇਆ ਤਾ ਭਾਈ।
ਇਕੱਠੇ ਹੀ ਗਏ ਹੋਏ।
ਹੂੰ ਹੋਰ ਠੀਕ ਠਾਕ ਹੈ ਨਾ?
ਇਕੱਠੇ ਹੀ ਗਏ ਹੋਏ ਸੀਗੇ। ਐਨ ਵਧੀਆ।
ਆਏ ਗਏ ਫਿਰ ਮੈਨੂੰ ਮਿਲਣ ਫਿਰ ਹੈਂ। ਤੁਹਾਡੇ ਕਹਿਣ ਦੇ ਮੁਤਾਬਕ ਭਾਈ ਤੁਹਾਡੀ ਚੀਜ਼ ਬਣਾਤੀ। ਇਹ ਮੁੰਡੇ ਕਹਿੰਦੇ ਭਾਈ ਦੱਸ ਦੇਵਾਂ ਫਿਰ ਇਹਨਾਂ ਹਾਂ, ਇਹ ਕਹਿੰਦੇ ਮੁੰਡੇ ਕਹਿੰਦੇ ਮੁਰਗਾ ਖਾਣਾ, ਮੈਂ ਭਾਈ ਇਹਨਾਂ ਵਾਸਤੇ ਮੁਰਗਾ ਬਣਾਇਆ, ਫਿਰ ਉਹ ਖਿਲਾਉਂਦੇ ਫਿਰ ਤੁਹਾਨੂੰ।
ਹਾਂਜੀ ਹਾਂਜੀ। ਯਾਰਾਂ ਦੋਸਤਾਂ ਵਾਸਤੇ ਟਾਈਮ
ਹਾਂ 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 ਤੁਸੀਂ ਟਾਈਮ ਕੱਢਿਆ, ਅਸੀਂ ਤਾਂ ਵਿਹਲੇ ਇੱਥੇ ਮੋਟਰ ਪਰੇ ਹੁੰਦੇ ਤਾਂ ਗੁੱਜਰ ਬਾਈ ਬੈਠਾ। ਹਾਂ ਆ ਜਾਓ। ਲੈ ਭਾਈ ਆਹ ਥੋੜਾ ਬਣ ਗਿਆ, ਧਰਿਆ ਪਿਆ ਆਪਾਂ ਨੇ ਇੱਥੇ ਆਹ।
ਮਾਰਦਾ ਰਾਜੇ ਉੱਪਰ ਆ ਕੇ ਪੂਰਾ ਭਾਈ ਨਹਾਤੇ ਧੋਤੇ, ਇਹ ਪਾਣੀ ਪਾਣੀ ਕਰਕੇ ਰੱਖਦਾ ਚਾਰੇ ਪਾਸੇ।
ਇੰਨਾ ਵੀ ਨਹੀਂ ਬਣਾਉਣਾ ਆ, ਕੱਢਦੇ ਬਾਬਾ।
ਹਾਂ, ਕਹਿੰਦੇ ਕੱਢਦੇ ਕੱਢਦੇ ਚਾਰੇ ਪਾਸੇ ਪਾਣੀ ਪਾਣੀ ਕਰਕੇ ਰੱਖਤਾ ਇਹਨਾਂ ਨੇ।
ਆ ਨਹੀਂ, ਆ ਨਹੀਂ, ਆ ਨਹੀਂ, ਕਰ ਜਾ, ਕਰ ਜਾ।
ਹੁਣ ਮੋਟਰ ਬੰਦ ਕਰੀ ਹੈ ਮੈਂ, ਥੱਲੇ ਉਤਰ ਗਿਆ ਪਾਣੀ। ਭਾਈ ਚਵੱਚੇ 'ਚ ਬੈਠੇ ਹੈ, ਟੈਂਪਰੇਚਰ ਪਹੁੰਚਿਆ ਹੈ ਚਾਲੀ ਪੰਤਾਲੀ ਪਰ। ਕੋਈ ਨਾ ਉਹ ਨਾ, ਹਾਂ ਮੋਟਰ ਬੰਦ ਕਰੀ ਹੋਈ ਆ, ਤੁਸੀਂ ਪਾਣੀ ਪਾਣੀ ਕਰਕੇ ਰੱਖਦੇ ਚਾਰੇ ਪਾਸੇ।
ਠੰਡਕ ਵਾਸਤੇ ਨਜ਼ਾਰਾ ਆ ਰਿਹਾ ਪੂਰਾ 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 ਹੀ ਪੂਰਾ।
ਨਜ਼ਾਰਾ ਪੂਰਾ ਐ, ਆਨੰਦ ਆ ਰਿਹਾ ਪੂਰਾ, ਠੰਡਾ ਠੰਡਾ ਪਾਣੀ।
ਮੈਂ ਕਿਹਾ ਰੱਜ ਕੇ।
ਆਪਣੇ ਘਰ ਆ ਗਿਆ ਤੇ ਮੈਂ ਕਹਿੰਦਾ ਗੱਡੀ 'ਚੋਂ ਪਾਣੀ ਕੱਢਿਆ, ਕਹਿੰਦਾ ਦੂਜੀ ਉਹ ਵਾਟਰ ਉਹਦੇ ਵਾਲੀ ਨਹੀਂ ਹੈਗੀ।
ਹੱਥ ਲਾ ਕੇ ਦੇਖੋ ਮਾੜਾ
ਤੇ ਉਹ ਤੇਰੀ ਘੱਟੋ ਘੱਟ ਵੀ ਪਾਣੀ ਨੂੰ ਹੱਥ ਨਹੀਂ ਲੱਗ ਰਿਹਾ ਵੀ ਇੰਨਾ ਗਰਮ ਪਾਣੀ ਹੈ।
ਗਰਮ।
ਇੰਨਾ ਵੀ ਸਮਝ ਲਓ ਵੀ ਜਦੋਂ ਆਪਾਂ ਚਾਹ ਪੀਂਦੇ ਹੁੰਦੇ, ਚਾਹ ਵਾਂਗੂ ਪਾਣੀ ਯਾਰ ਪੂਰਾ ਇਹ, ਇੰਨਾ ਗਰਮ ਹੋਇਆ ਹੋਇਆ। ਕਿੰਨਾ? ਤਰਤਾਲੀ ਟੈਂਪਰੇਚਰ, ਤਰਤਾਲੀ ਦੇ ਬੱਧੇ ਆਪਣੇ। ਹੁਣ ਗੱਡੀ ਦੇ ਵਿੱਚ ਵੀ ਹੀਟ ਹੋ ਗਈ ਹੋਣੀ ਹੈ, ਧੁੱਪਾਂ ਪੈਂਦੀ ਰਹੀ, ਧੁੱਪਾਂ 'ਚ ਖੜੀ ਰਹੀ ਹੋਈ ਹੈ।
ਤਪਣ ਲੱਗ ਗਏ ਅੱਜ ਬਾਲੇ ਵੀ ਆਪਣ ਗਰਮ ਹੋਣ ਲੱਗ ਗਏ, ਏਸੀ ਲਾਇਆ।
ਹੈਂ ਹਾਂ ਅੱਛਾ, ਬਹੁਤ ਜ਼ਿਆਦਾ ਗਰਮੀ ਦੀ ਅੱਜ ਤਾਂ ਬਾਈ। ਇਹ ਤਾਂ ਦੁਬਈ ਨੂੰ ਵੀ ਘੱਟ ਚੱਲਿਆ, ਇਹਦਾ ਕੁਛ ਨਾ ਕੁਛ ਸੋਚਣਾ ਪੈਣਾ ਬਾਈ ਆਪਾਂ ਨੂੰ। ਦਰਖਤ ਵਗੈਰਾ, ਰੱਬ ਅੱਗੇ ਦੁਆ ਕਰੋ ਮੀਂਹ ਮੂੰਹ ਪਵੇ। ਇੱਕ ਮੈਨੂੰ ਪਾਣੀ ਦੀ ਬੋਤਲ ਭਰ ਦੋ, ਮੈਂ ਹੁਣ ਚੱਲਿਆ ਗਰਾਊਂਡ। ਮੁੰਡੇ ਆਏ ਤੇ ਮਿਲਣ ਜਿਹੜੇ ਮੇਰੇ ਨਾਲ ਪਾਕਿਸਤਾਨ ਗਏ ਤੇ ਬੈਠੇ, ਖਾਧਾ ਪੀਤਾ ਉਹਨਾਂ ਨੇ ਮਾੜਾ ਮੋਟਾ। ਚਲੋ ਦੂਰ ਤੇ ਆਏ, ਮਿਲਣ ਆਏ ਸੀ। ਕਹਿੰਦੇ ਮਹਿਮਾਨ ਰੱਬ ਦਾ ਰੂਪ ਹੁੰਦਾ। ਉੱਦਾਂ ਫਿਰ ਆਪਾਂ ਬੈਠੇ ਗੱਲਾਂ ਬਾਤਾਂ ਕੀਤੀਆਂ ਉਹਨਾਂ ਦੇ ਨਾਲ ਤੇ ਫਿਰ ਗਰਾਊਂਡ ਵੀ ਗਿਆ, ਘੁੰਮਿਆ ਫਿਰਿਆ ਚਾਰੇ ਪਾਸੇ। ਤੇ ਭਾਈ ਖਿਆਲ ਰੱਖੋ, ਗਰਮੀ ਬਹੁਤ ਜ਼ਿਆਦਾ ਹੋਈ ਹੋਈ ਆ, ਪਾਣੀ ਪੂਣੀ ਪੀਂਦੇ ਰਹੋ। ਮੈਸੇਜ ਮੇਰੇ ਵੱਲ ਤੇ ਇੱਕ ਦੋ ਟੁੱਚੇ ਜਿਹੇ ਲੋਕ ਨਾ ਵਿੱਚ ਕਮੈਂਟ ਕਰ ਰਹੇ, ਜਮਾਂ ਅਕਲ ਨਹੀਂ ਸ਼ਕਲ ਨਹੀਂ, ਵੀ ਚੱਕ ਨੇ ਸੜਿਆ ਜਿਹਾ ਕਮੈਂਟ ਕਰ ਦੋ ਵਿੱਚ। ਹੁਣ ਉਹਨਾਂ ਨੂੰ ਪਤਾ ਵੀ ਯਾਰ ਉਹਨਾਂ ਦੇ ਕੋਈ ਰਿਸ਼ਤੇਦਾਰ ਵੀ ਪੜ੍ਹਦੇ ਹੋਣ ਥੱਲੇ, ਕੋਈ ਕਮੈਂਟ ਕੋਈ ਕਿਸੇ ਨੇ ਵਧੀਆ ਕਰਿਆ ਹੋਵੇ ਯਾਰ, ਕੋਈ ਦੁਆ ਮੰਗੀ ਹੋਵੇ ਕਾਕੇ ਵਾਸਤੇ। ਮੈਂ ਵੀ ਡਿਲੀਟ, ਮੈਂ ਛੱਡ ਯਾਰ ਕਾਹਨੂੰ ਕਰਨਾ। ਸਾਨੂੰ ਪਤਾ ਸਾਡੇ ਸਮਾਜ 'ਚ ਕੁਝ ਨਾ ਗੰਦੇ ਬੰਦੇ ਹੁੰਦੇ, ਗੰਦੇ ਗੰਦ, ਜਿਹੜੇ ਗੰਦ ਹੁੰਦੇ ਉਹ ਇਹੋ ਜਿਹੇ ਘਟੀਆ ਕਮੈਂਟ ਕਰਦੇ, ਜਿਹੜੇ ਗੰਦ ਹੁੰਦੇ ਜਿਹਨੂੰ ਕਹਿੰਦੇ ਜਿਹਨੂੰ ਕੋਈ ਪੁੱਛਦਾ ਨਹੀਂ ਹੁੰਦਾ ਹੈ। ਕਹਿੰਦਾ ਸਾਲਾ ਇੱਥੇ ਹੀ ਕਮੈਂਟ ਕਰ ਦਿਓ, ਕਿਸੇ ਨਾ ਕੋਈ ਸਾਡਾ ਕੋਈ ਲਾਈਕ ਹੀ ਕਰ, ਸਾਨੂੰ ਰਿਪਲਾਈ ਉਹ ਕਰ ਦੇਵੇ। ਇੱਦਾਂ ਨਾ ਕਰਿਆ ਕਰੋ ਯਾਰ, ਕਿਸੇ ਦਾ ਘਰ ਤੋਂ ਗਿਆ ਯਾਰ। ਸੜੇ ਲੋਕ ਜਮਾਂ ਹੀ ਗੰਦ, ਸਾਲੇ ਗੰਦ ਜ਼ਮਾਨੇ ਭਰ ਦੇ। ਅਤੇ ਅੱਜ ਨਾ ਭਾਈ ਸਵੇਰ ਦਾ ਅੱਜ ਇਹ ਮੋਟਰ ਪਰੇ ਬੈਠਾ ਸਵੇਰ ਦਾ, ਜਦ ਤੋਂ ਮੈਂ ਅੱਜ ਸਵੇਰੇ ਸਾਢੇ ਪੰਜ ਮੇਰੇ ਨਾਲ ਲੰਘ ਗਿਆ ਇਹ, ਜਦ ਹੀ ਮੋਟਰ ਪਰ। ਹੁਣ ਮੋਟਰਸਾਈਕਲ ਦੇ ਨਾਲ ਨਾਲ ਭੱਜ ਗਿਆ, ਦੇਖਦਾ ਸਾਹ ਨਾਲ ਸਾਹ ਨਹੀਂ ਰਲਦਾ ਇਹ। ਇਹ ਨਾ ਸੋਚੋ ਗਰਮੀ ਬਹੁਤ ਜ਼ਿਆਦਾ, ਇਹ ਮੋਟਰ ਨਾਲ ਭੱਜ ਗਿਆ ਬਾਈ। ਇਹ ਗਰਮੀ ਵੀ ਹੈਗੀ ਹੈ, ਮਾੜਾ ਜਿਹਾ ਪੱਖਾ ਅੰਦਰ ਤੇ ਏਸੀ ਦੀ ਹਵਾ ਦੀ। ਉੱਥੇ ਅੱਗੇ ਬਹਿ ਜਾਓ, ਇੱਥੇ ਆ, ਇੱਥੇ ਬੈਠ। ਪਤਾ ਨਹੀਂ ਦੇਖਿਆ ਇਹਨੇ ਅੰਦਰ ਹੀ ਵੜਨਾ, ਐਨ ਮੂਹਰੇ ਖੜ੍ਹ ਜਾਣਾ। ਉਹ ਦੇਖਿਓ, ਤੇ ਆਹ ਦੇਖਿਆ, ਇਹ ਆਹ ਹੈ, ਮੈਨੂੰ ਪਤਾ ਵੀ ਉੱਥੇ ਤੇ ਏਸੀ ਦੀ ਹਵਾ ਆਊਗੀ ਵੀ ਮੈਂ ਉੱਥੇ ਬੈਠਣਾ।
ਇਹ ਸੰਡਾ। ਚਲੋ ਧੰਨਵਾਦ ਜੀ। ਕੁੱਤਿਆਂ ਨੂੰ ਵੀ ਅਕਲ ਆ, ਤੁਸੀਂ ਸਾਲਿਓ ਕਮੈਂਟ ਗਲਤ ਕਰਨ, ਤੁਸੀਂ ਤਾਂ ਸੋਚ ਲਓ। ਨਹੀਂ, ਇਹਦੇ ਬਰਾਬਰ ਵੀ ਨਹੀਂ ਹੈਗੇ। ਇਹ ਤਾਂ ਬਹੁਤ ਸਮਝਦਾਰ ਆ, ਸਵੇਰ ਦਾ ਅੱਜ ਬੈਠਾ। ਹਾਏ, ਬਹੁਤ ਸਿਆਣਾ ਯਾਰ, ਬਹੁਤ ਸਿਆਣਾ। ਇੱਦਾਂ ਸਿਆਣੇ ਬਣੋ ਯਾਰ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਮੈਡਮ ਹੁਣੀ ਹੁਣ ਬਾਹਰ ਸੈਰ ਕਰਨ ਗਏ ਤੇ ਆਉਣ ਲੱਗੇ ਨੇ, ਤੇ ਆਪਾਂ ਵੀਡੀਓ ਬੰਦ ਕਰੀਏ ਤੇ ਖਾਈਏ ਪੀਏ ਤੇ ਪਈਏ। ਮੈਚ ਚੱਲਦਾ ਅੱਜ ਧੁਨੀ ਤੇ ਉਹਦੇ ਉੱਧਰ ਜਾ ਖੜ੍ਹ ਕੇ ਬਾਤ ਸੁਣ ਗਈ ਵੀ ਬਾਹਰ ਮੈਡਮ ਹੁਣੀ ਆਉਣ ਲੱਗੇ ਆ। ਹੁਣ ਉਹਨੂੰ ਥੋੜ੍ਹਾ ਜਿਹਾ ਪੂੰਛ ਲਾ ਕੇ ਨਾ ਪੂਰੀ ਸਲਾਮੀ ਦਊਗਾ ਇਹ। ਕਟਾਈ ਕਟਾਈ ਖਾਣੇ ਵਾਲਾ ਲੱਛਣ। ਹਾਂ ਬੱਚਾ ਦੇ ਹੈ ਕਰਨ ਮੇਰਾ ਤਾਂ ਰਾਤ ਨੂੰ ਸਕੂਟਰ ਹੀ ਚੱਕੀ ਫਿਰਦਾ ਦੱਸ।
ਪਤਾ ਕਿਆ ਗੱਲ, ਜੈਸਮੀਨ ਨੂੰ ਕਹਿੰਦਾ, ਮੈਂ ਕਹਿੰਦਾ ਉਹ ਕਿੱਥੇ ਆ?
ਹੂੰ
ਕਹਿੰਦਾ ਵੀ ਸੈਰ ਕਰਨ ਜਾਣਾ।
ਹੂੰ
ਉਹ ਕ- ਮੈਨੂੰ ਫੋਨ ਆਇਆ, ਮੈਂ ਰਸਤੇ 'ਚ ਹੈ, ਸਕੂਟਰ ਲੈ ਕੇ ਆ ਗਿਆ ਚੋਰੀ।
ਅੱਛਾ, ਤੇ ਹੈ ਨਹੀਂ ਤੇ ਘਰ ਚੱਕ ਲੈ ਜਦੇ ਦਿਲ।
ਹਾਂ, ਦਰਵਾਜ਼ਾ ਖੁੱਲ੍ਹਾ ਪਿਆ, ਨੈਟ ਚੱਲਦਾ ਹੀ ਨਹੀਂ ਹੈਗਾ।
ਨੈਟ ਬੰਦ ਹੋ ਗਿਆ ਉਧਰ, ਨੋ ਇੰਟਰਨੈਟ ਆ ਰਿਹਾ ਆ। ਨੋ ਹੈਂ,
ਚੱਲੂਗਾ ਰੋਪੜ ਫਾਲਟ ਆਇਆ ਵਾ। ਰੋਪੜ ਵਿੱਚ ਫਾਲਟ ਆਇਆ ਵਾ।
ਰੋਪੜ ਜਾ ਨੈਟ ਬੰਦ ਹੋ ਗਿਆ, ਨੈਟ ਬਗੈਰ ਦੇਖ ਲਓ ਜੀ ਬਾਈ।
ਥੋੜੀ ਦੇਰ ਤੱਕ ਚੱਲ ਜਾਣਾ।
ਅੱਛਾ, ਨੋ ਇੰਟਰਨੈਟ, ਵਾਈਫਾਈ ਬੰਦ।
ਚੱਲ ਪੈਣਾ।
ਥੱਲੇ ਲਾ ਦੇ, ਪਤਾ ਲੱਗ ਜੂਗਾ ਇਹਦਾ। ਲੈ ਜੀ ਰੋਟੀ ਬਣਾਓ ਫਿਰ।
ਹਾਂਜੀ, ਬਣਾਈ ਵੀ ਜੀ, ਹਾਂਜੀ।
ਬਣੀ ਪਈ ਆ? ਠੀਕ ਆ ਜੀ, ਮੈਂ ਦੇਖਦਾ।
ਦੇ ਆਈ ਖੇਤਾਂ 'ਚ।
ਹਾਂ ਜਾਇਆ ਉਹਨੇ ਉਹਨੇ ਅੱਜ ਖਾਣੀ ਨਹੀਂ ਹੈਗੀ ਅੱਜ।
ਤੂੰ ਮੈਨੂੰ ਦੱਸ ਤਾਂ ਦੇ ਗੁਰੂ।
ਚਲੋ ਕੋਈ ਨਹੀਂ, ਫਿਰ ਕੀ ਹੋ ਗਿਆ, ਉਹਨੇ ਖਾਧੀ ਨਹੀਂ ਹੈਗੀ, ਸਵੇਰ ਦੀ ਨਹੀਂ ਖਾਧੀ ਹੈਗੀ ਉਹਨੇ।
ਕਿਉਂ?
ਉਹ ਅੱਜ ਮੁੰਡੇ ਨਹੀਂ ਤੇ ਆਏ, ਉਹਨੇ ਚਿਕਨ ਚੁਕਨ ਖਾ ਲਿਆ।